ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ। ਸੋ ਦੁਨੀਆ ਦੇ ਵਿੱਚ ਕਿਤੇ ਮਰਜ਼ੀ ਚੱਲ ਜਾਓ, ਤੁਹਾਨੂੰ ਸਿੱਖ ਭਾਈਚਾਰਾ ਮਿਲ ਹੀ ਜਾਣਾ ਹੈ। ਕਿਸੇ ਮਰਜ਼ੀ ਫੀਲਡ 'ਚ ਕੰਮ ਕਰ ਲਓ, ਉੱਥੇ ਵੀ ਤੁਹਾਨੂੰ ਸਿੱਖ ਮਿਲ ਹੀ ਜਾਣਗੇ। Hollywood ਦੇ ਵਿੱਚ ਵੀ ਬਹੁਤ ਆਪਣੇ ਸਿੱਖ ਭੈਣ ਭਰਾ ਹੈਗੇ ਨੇ ਜਿਹੜੇ ਕੰਮ ਕਰੀ ਜਾਂਦੇ ਨੇ, ਜਿਹੜੇ ਸਟਰਗਲ ਕਰੀ ਜਾਂਦੇ ਨੇ, ਕਈ ਬਣ ਵੀ ਚੁੱਕੇ ਨੇ। ਤੇ ਹੁਣ ਜਿਹੜੇ ਇਨਸਾਨ ਦੀ ਮੈਂ ਗੱਲ ਕਰੀ ਜਾਂਦਾ ਨਾ, ਉਹ Hollywood ਦਾ ਇੱਕ ਮਸ਼ਹੂਰ ਐਕਟਰ ਹੈਗਾ, ਬੜਾ ਤਗੜਾ ਨਾਮ ਆ ਉਸ ਬੰਦੇ ਦਾ, ਇਹਦਾ ਨਾਮ ਹੈ ਲਿਓਨਾਰਡੋ ਦਾ ਕੈਪਰੀਓ। ਇਸ ਬੰਦੇ ਨੇ ਲੇਟੈਸਟ ਇੰਟਰਵਿਊ ਦਿੱਤਾ, ਉਹਦੇ ਵਿੱਚ ਇਹਨੇ ਆਪਣੀ ਫੈਮਿਲੀ ਦੀ ਗੱਲ ਦੱਸੀ ਹੈ। ਛੇਤੀ ਕਿਤੇ ਇਹ ਬੰਦੇ ਆਪਣੀ ਫੈਮਿਲੀ ਦੀ ਗੱਲ ਨਹੀਂ ਦੱਸਦੇ, ਪਰ ਹੁਣ ਇਹਨਾਂ ਨੇ ਇਹ ਗੱਲ ਦੱਸੀ ਹੈ। ਇਹ ਕਹਿੰਦਾ ਕਿ ਮੇਰੀ ਸਟੈਪ ਮਦਰ ਹੈ ਜਿਹੜੀ, ਉਹ ਇੱਕ ਸਿੱਖ ਪਰਿਵਾਰ ਚੋਂ ਹੈਗੀ ਆ, ਉਹ ਇੱਕ ਅੰਮ੍ਰਿਤਧਾਰੀ ਲੇਡੀ ਹੈ। ਮਤਲਬ ਕਿੰਨੇ ਮਾਣ ਵਾਲੀ ਗੱਲ ਹੈ ਯਾਰ, ਹਨਾ। ਇਹ ਬੰਦਾ ਇਸ ਗੱਲ ਨੂੰ ਬੜੇ ਸ਼ਾਨ ਦੇ ਨਾਲ ਦੱਸ ਰਿਹਾ। ਉਹ ਕਹਿੰਦਾ ਮੇਰੀ ਸਟੈਪ ਮਦਰ ਹੈ ਜਿਹੜੀ, ਉਹ ਇੱਕ ਸਿੱਖੀ ਨਾਲ ਬਿਲੋਂਗ ਕਰਦੀ ਹੈ। ਇਹਨਾਂ ਦੇ ਜਿਹੜੇ ਫਾਦਰ ਤੇ ਮਦਰ ਸੀਗੇ, ਅਸਲੀ ਮਦਰ ਸੀ, ਉਹਦੇ ਨਾਲ ਇਹਦੇ ਫਾਦਰ ਸਾਹਿਬ ਦਾ ਤਲਾਕ ਹੋ ਜਾਂਦਾ ਹੈ, ਠੀਕ ਹੈ, ਅਲੱਗ-ਅਲੱਗ ਹੋ ਜਾਂਦੇ ਨੇ। ਫਿਰ ਉੱਨੀ ਸੌ ਪਚਾਨਵੇਂ ਦੇ ਵਿੱਚ ਇਹਦੇ ਫਾਦਰ ਸਾਹਿਬ ਦੂਸਰਾ ਵਿਆਹ ਕਰਵਾਉਂਦੇ ਨੇ, ਜਿਹੜੇ ਕਿ ਹੁਣ ਇਹਨਾਂ ਦੀ ਸਟੈਪ ਮਦਰ ਹੈਗੀ ਆ, ਅੰਮ੍ਰਿਤਧਾਰੀ ਲੇਡੀ ਆ, ਜਿਹੜੀ ਕਿ ਹਮੇਸ਼ਾ ਸਲਵਾਰ ਕਮੀਜ਼ ਪਾ ਕੇ ਰੱਖਦੇ ਨੇ, ਸਿਰ ਉੱਤੇ ਇਸ ਤਰ੍ਹਾਂ ਦਮਾਲਾ ਟਾਈਪ ਦਸਤਾਰ ਬੰਨ੍ਹ ਕੇ ਰੱਖਦੇ ਨੇ ਹਮੇਸ਼ਾ। ਸੋ ਕਿੰਨੇ ਮਾਣ ਵਾਲੀ ਗੱਲ ਹੈ ਯਾਰ। ਇਸ ਗੱਲ ਤੇ ਇੱਕ ਲਾਈਕ ਜ਼ਰੂਰ ਕਰਿਓ, ਇਸ ਚੈਨਲ ਨੂੰ ਫੋਲੋ ਜ਼ਰੂਰ ਕਰਿਓ।